ਜਲਾਦ ਨੇ ਤੇਗ ਲਿਆਂਦੀ। ਇਤਿਹਾਸ ਕਹਿੰਦਾ ਮਹਾਰਾਜ ਬਹੁਤ ਗੰਭੀਰ ਰਹਿੰਦੇ ਸਨ, ਤਿਆਗ ਦੀ ਮੂਰਤ ਸਨ ਸਤਿਗੁਰੂ ਵੈਰਾਗ ਦੀ। ਪਹਿਲੀ ਵਾਰੀ ਖਿੜਖੜਾ ਕੇ ਹੱਸੇ, ਆਖੋ ਸਤਨਾਮ ਸ੍ਰੀ। ਜਲਾਦ ਨੇ ਆਖਿਆ, ਬਾਬਾ ਤਿਆਰ ਹੋ ਜਾ, ਹੁਣ ਤੇਰਾ ਸੀਸ ਲਾਹੁਣਾ ਏ। ਤੇ ਮਹਾਰਾਜ ਵੀ ਮਜ਼ਾਕ ਕਰਦੇ, ਵੇਖੋ ਕੈਸੀਆਂ ਰੂਹਾਂ। ਕਹਿੰਦੇ, ਅੱਛਾ, ਕਿੰਨੇ ਕੁ ਸਿਰ ਵੱਢੇ ਈ ਅੱਜ ਤੋਂ ਪਹਿਲਾਂ? ਕਹਿੰਦੇ, ਪਤਾ ਹੀ ਕੋਈ ਨਹੀਂ। ਕਹਿੰਦੇ, ਫਿਰ ਏਦਾਂ ਕਰ, ਇਹਨੂੰ ਚੰਗੀ ਤਰ੍ਹਾਂ ਸੰਭਾਲੀਂ ਆਪਣੀਆਂ ਬਾਹਾਂ 'ਚ। ਕਹਿੰਦਾ, ਜੀ ਕਾਹਤੋਂ? ਮਹਾਰਾਜ ਕਹਿੰਦੇ, ਤੂੰ ਬੜੇ ਸਿਰ ਲਾਹੇ ਨੇ, ਪਰ ਅੱਜ ਜਿਨ੍ਹਾਂ ਦਾ ਤੂੰ ਸਿਰ ਲਾਹੁਣਾ ਏ, ਉਹਨਾਂ ਦਾ ਨਾਂ ਹੀ ਤੇਗ ਬਹਾਦਰ ਹੈ। ਤੇ ਆਪਣੀ ਤੇਗ ਸੰਭਾਲੀਂ, ਆਮ ਸਿਰ ਨਹੀਂ, ਇਹ ਸਿਰ ਨੇ ਕਈਆਂ ਦੇ ਸਿਰ ਸਿੱਧੇ ਕਰਨੇ ਜਿਹੜੇ ਝੁਕੇ ਪਏ ਐ। ਉਨੀ ਫਿਰ ਪਿਆਰ ਦੇ ਵਿੱਚ ਭਿੱਜ ਕੇ ਬੋਲ ਸੁਣੇ ਤੇ ਰੋਹ ਵਿੱਚ ਆ ਕੇ ਕਹਿੰਦਾ, ਬਾਬਾ ਤੂੰ ਫਿਕਰ ਨਾ ਕਰ, ਮੇਰਾ ਪਿਓ ਜਲਾਦ, ਮੇਰਾ ਬਾਬਾ ਜਲਾਦ, ਮੇਰਾ ਦਾਦਾ ਜਲਾਦ, ਮੇਰਾ ਪੜਦਾਦਾ, ਸਾਡੀ ਪੀੜ੍ਹੀ ਜਲਾਦਾਂ ਦੀ ਪਿਸ਼ਾਵਰ। ਇੰਨਾ ਬਚਨ ਸੁਣ ਕੇ ਹਜੂਰ ਖਿੜਖੜਾ ਕੇ ਹੱਸੇ, ਬੜਾ ਖਿੜਖੜਾ ਕੇ ਹੱਸੇ। ਕਹਿੰਦੇ, ਅੱਛਾ, ਤੁਹਾਡੀ ਪੀੜ੍ਹੀ ਜਲਾਦਾਂ ਦੀ ਐ, ਚੱਲ ਫਿਰ ਅੱਜ ਆਪਣਾ ਸਾਵਾਂ ਮੁਕਾਬਲਾ ਈ, ਤੁਹਾਡੀ ਪੀੜ੍ਹੀ ਜਲਾਦਾਂ ਦੀ ਐ ਤੇ ਸਾਡੀ ਪੀੜ੍ਹੀ ਸ਼ਹੀਦਾਂ ਦੀ ਐ।